ਇੱਧਰਲੀ ਸਾਈਡ ਆ ਕਿਸ਼ਤੀ ਅਜੇ ਸਲੋ ਜਿਹੀ ਚੱਲ ਰਹੀ ਹੈ ਨਾ। ਆਹ ਦੇਖੋ ਇਹ ਕਿੱਡੇ ਕਿੱਡੇ ਗੁਬਾਰੇ ਹੈ ਨਾ। ਇਹ ਸੇਲਾਂ ਦੇਖੋ, 30-30 ਰੁਪਏ, 20-20 ਰੁਪਏ ਸੇਲ। ਲਓ ਵੀ ਟੋਕਨ ਵੀ ਲੈ ਲਿਆ ਆਪਣੇ 859। ਵੀ ਕੋਈ ਘੱਟ ਭਾਸ਼ਾ ਆਉਂਦੀ ਹੈ ਜਾਂ ਕਿਸੇ ਚੀਜ਼ 'ਚ ਵੀਕ ਹੈ ਉਹ, ਤਾਂ ਉਹ ਲਿਖ ਕੇ ਜਾਂਦਾ ਹੈ ਤੇ ਮਤਲਬ ਉਹਦੀ ਉਹ ਮੰਨਤ ਪੂਰੀ ਹੁੰਦੀ ਹੈ। ਫਿਰ ਹੈ ਨਾ ਦਰਬਾਰ ਸਾਹਿਬ ਨੂੰ ਜਾਣਾ ਰਸਤਾ ਕਿੰਨਾ ਸੋਹਣਾ ਸਜਾਇਆ ਹੋਇਆ ਫੁੱਲ। ਇਹ ਦਰਖਤ ਨੇ, ਇਹਦੇ ਨਾਲ guru Gobind Singh ji ਨੇ ਆਪਦਾ ਘੋੜਾ ਬੰਨ੍ਹਿਆ ਸੀ। ਯਾਰ ਆਹ ਮਾਹੌਲ ਦੇਖਿਆ ਕਿਸੇ ਨੇ? ਆਹ ਜੀ ਖੇਡ, ਆਹ ਦੇਖੋ, ਆਹ ਇੱਧਰ ਸ਼ੂਟਿੰਗ ਵਾਲਾ ਸਿਸਟਮ ਆ ਗਿਆ ਨਾ, ਰਾਫਲ ਨਾਲ ਸ਼ੂਟ ਕਰਨਾ ਸਾਹਮਣੇ, ਫਿਰ ਇਹ ਇਨਾਮ ਦਿੰਦੇ ਨੇ ਜਿੰਨੇ ਵੱਧ ਸ਼ੂਟ ਕਰੋਗੇ ਨਾ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ। ਇੱਕ ਨਵੇਂ ਬਲੌਗ ਦਾ ਤੁਹਾਡਾ welcome ਹੈ ਜੀ। ਤੇ ਸਵੇਰ ਦਾ ਟਾਈਮ ਹੈ ਜੀ, ਆਪਾਂ ਖੜੇ ਹਾਂ ਤਲਵੰਡੀ ਸਾਬੋ। ਤੇ ਰਾਤ ਥੋੜਾ ਜਿਹਾ ਲੇਟ ਹੋ ਗਏ ਸੀ, ਟ੍ਰੇਨ ਲੇਟ ਹੋ ਗਈ ਸੀ, ਬਾਕੀ ਪਹੁੰਚੇ ਵੀ ਲੇਟ ਸੀ, ਤਾਂ ਕਰਕੇ ਤੁਹਾਨੂੰ ਕੁਝ ਦਿਖਾ ਨਹੀਂ ਸਕੇ ਹੈ ਨਾ। ਤੇ ਹੁਣ ਸਵੇਰ ਤੋਂ ਤੁਹਾਨੂੰ ਸਾਰੇ ਗੁਰੂ ਘਰ ਵੀ ਦਿਖਾਵਾਂਗੇ ਤੇ ਜਿਹੜੀਆਂ ਇਤਿਹਾਸਕ ਜਗ੍ਹਾ ਨੇ ਉਹਨਾਂ ਦੇ ਵੀ ਦਰਸ਼ਨ ਕਰਵਾਵਾਂਗੇ ਤੁਹਾਨੂੰ। ਤੇ ਆਜੋ ਕਰਦੇ ਹਾਂ ਬਲੌਗ ਦੀ ਸਟਾਰਟਿੰਗ ਆਪਾਂ। ਤੁਸੀਂ ਯਾਰ ਸਵੇਰ ਦਾ ਮਾਹੌਲ ਦੇਖੋ ਨਾ, ਕਿੰਨੀ ਸੰਗਤ ਪਹੁੰਚੀ ਹੈ। 6 ਵਜੇ ਦਾ ਟਾਈਮ ਹੈ। ਗੁਰੂ ਘਰ ਦੇ ਸਾਹਮਣੇ ਵਾਲੀ ਸੜਕ ਹੈ ਨਾ, ਰਸਤਾ ਜਿਹੜਾ, ਆ ਦੇਖੋ ਸਵੇਰੇ ਸਵੇਰੇ ਬਹੁਤ ਜ਼ਿਆਦਾ ਇਕੱਠ ਹੋ ਰਿਹਾ। ਇਹ ਵੀ ਪਹਿਲਾਂ ਆਪਾਂ ਬੂਟ ਜਮ੍ਹਾਂ ਕਰਾਉਂਦੇ ਹਾਂ ਹੁਣ, ਤੇ ਫਿਰ ਟੇਕਣ ਜਾਵਾਂਗੇ ਮੱਥਾ ਹੱਥ ਮੂੰਹ ਧੋ ਕੇ। ਲਓ ਵੀ ਟੋਕਨ ਵੀ ਲੈ ਲਿਆ ਆਪਣੇ 859, 859 ਹੈ, ਪਤਾ ਨਹੀਂ, ਹਾਂ 859 ਹੈ। ਲਓ ਬੂਟ ਕਰਾ ਤੇ ਆਪਣੇ ਜਮ੍ਹਾਂ, ਤੇ ਹੁਣ ਹੱਥ ਮੂੰਹ ਧੋ ਕੇ ਆਪਾਂ ਸਰੋਵਰ 'ਚ ਫੇਰ ਟੇਕਣ ਚੱਲਦੇ ਆ ਮੱਥਾ, ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਆਪਾਂ ਗੁਰੂ ਘਰ ਦੇ। ਇਕੱਠ ਬਹੁਤ ਆ ਸਵੇਰੇ ਸਵੇਰੇ, ਆ ਦੇਖੋ। ਮੈਂ ਸੋਚਦਾ ਸੀ ਮੈਂ ਕਿਹਾ ਚੱਲ ਦਿਨ ਚੜ੍ਹੇ ਮੱਥਾ ਟੇਕੂਗਾ, ਪਰ ਇਕੱਠ ਹੈ ਜਿਹੜਾ ਬਹੁਤ ਜ਼ਿਆਦੇ। ਗੁਰੂ ਘਰ ਹੈ ਤਖਤ ਦਮਦਮਾ ਸਾਹਿਬ ਨਾ, ਤੇ ਉਹ ਗੁਰੂ ਘਰ ਦੇ ਨਾਲ ਲੱਗਦਾ ਵੀ ਇੱਧਰ ਇੱਕ ਗੁਰੂ ਘਰ ਇਹ ਹੈ ਨਾ, ਇਹਦੇ ਇਤਿਹਾਸ ਬਾਰੇ ਵੀ ਦੱਸਾਂਗੇ। ਪਹਿਲਾਂ ਇੱਥੇ ਆਪਾਂ ਸਰੋਵਰ 'ਚ ਧੋਨੇ ਹੱਥ ਮੂੰਹ, ਫਿਰ ਟੇਕਦੇ ਹਾਂ ਮੱਥਾ ਆਪਾਂ। ਆਹ ਦੇਖੋ ਜੀ ਸਰੋਵਰ ਸਾਹਿਬ।
ਮੁੜ ਕੇ ਲੇਟ ਹੋਣਾ, ਮੁੜ ਕੇ ਆਪਣਾ ਪਿੰਡ ਵਾਲਾ ਕੰਮ ਉਧਰ ਨੂੰ, ਮੁੜ ਕੇ ਫੇਰ ਬਾਹਰ ਹੋ ਜਾਂਦਾ। ਉਹ ਬੰਦਾ ਕਿਉਂ?
ਇਹ ਗੁਰੂ ਘਰ ਹੈ, ਗੁਰੂ ਘਰ ਦਾ ਨਾਮ ਹੈ ਲਿਖਣਸਰ ਗੁਰੂ ਘਰ ਹੈ ਨਾ। ਇੱਥੇ ਮਤਲਬ ਜੋ ਵੀ ਕੋਈ ਪੰਜਾਬੀ 'ਚ ਲਿਖ ਕੇ ਜਾਂਦਾ ਜਾਂ ਇੰਗਲਿਸ਼ ਲਿਖ ਕੇ ਜਾਂਦਾ ਹੈ ਨਾ, ਜਿਹਨੂੰ ਕੋਈ ਘੱਟ ਆਉਂਦੀ ਹੈ, ਮੰਨਿਆ ਜਾਂਦਾ ਹੈ ਨਾ ਵੀ ਕੋਈ ਘੱਟ ਭਾਸ਼ਾ ਆਉਂਦੀ ਹੈ ਜਾਂ ਕਿਸੇ ਚੀਜ਼ 'ਚ ਵੀਕ ਹੈ ਉਹ, ਤਾਂ ਉਹ ਲਿਖ ਕੇ ਜਾਂਦਾ ਤੇ ਮਤਲਬ ਉਹਦੀ ਉਹ ਮੰਨਤ ਪੂਰੀ ਹੁੰਦੀ ਹੈ ਤੇ ਉਹ ਮਤਲਬ ਕਿ ਉਹ 'ਚ ਪੂਰਾ ਐਕਸਪਰਟ ਹੋ ਜਾਂਦਾ ਹੈ ਨਾ, ਇੰਟੈਲੀਜੈਂਟ ਹੋ ਜਾਂਦਾ। ਆਹ ਦੇਖੋ ਜਿਵੇਂ ਇੱਥੇ ਊੜਾ ਆੜਾ ਲਿਖਿਆ ਹੋਇਆ ਹੈ, ਇੰਗਲਿਸ਼ ਵੀ ਸਾਰਾ ਕੁਝ ਲਿਖਿਆ ਹੋਇਆ ਇੱਥੇ, ਮੈਥ ਜਿਹੜਾ ਜਿਸ ਨੂੰ ਘੱਟ ਆਉਂਦਾ। ਆਹ ਦੇਖੋ ਕਿੰਨੇ ਬੱਚੇ ਵੀ ਬੈਠੇ ਨੇ ਹੈ ਨਾ, ਤੇ ਬਜ਼ੁਰਗ ਸਾਰੇ ਬੈਠੇ ਨੇ ਤੇ ਸਾਰੇ ਲਿਖ ਰਹੇ ਨੇ। ਆਹ ਦੇਖੋ।
ਹੁਣ ਚੱਲਦੇ ਹਾਂ ਆਪਾਂ ਇੱਧਰ ਆ ਗੁਰੂ ਘਰ takh shiri damdama sahib ਗੁਰੂ ਕਾਸ਼ੀ ਹੈ ਨਾ, ਤੇ ਟੇਕਦੇ ਆ ਮੱਥਾ ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ ਆਪਾਂ। ਹਾਂਜੀ।
ਬਣਾ ਕੇ ਤੇ ਫਿਰ ਭਾਗਾਂ ਵਾਲਾ ਦਿਨ, ਬਾਜਾਂ ਵਾਲੇ ਪਾਤਸ਼ਾਹ
ਉਰੇ ਯਾਰ ਭੀੜੇ ਬਹੁਤ ਹੈ ਹਨਾ, ਬਹੁਤ ਸੰਗਤ ਪਹੁੰਚੀ ਆ। ਦੇਖੋ ਲਾਈਨਾਂ ਲੱਗ ਰਹੀਆਂ ਨੇ ਇੱਥੇ। ਹੁਣ ਮੈਨੂੰ ਲੱਗਦਾ ਲਾਈਨ 'ਚ ਖੜਨਾ ਪਊਗਾ।
ਉਹ ਅੱਜ ਦਾ ਦਿਨ ਚੁਣਿਆ 1699 ਦੀ ਵਿਸਾਖੀ ਨੂੰ।
ਘੇਰਾ ਨਾ ਦਰਬਾਰ ਸਾਹਿਬ ਨੂੰ ਜਾਣਾ ਰਸਤਾ ਕਿੰਨਾ ਸੋਹਣਾ ਸਜਾਇਆ ਹੋਇਆ ਫੁੱਲ ਲਾ ਕੇ ਹਨਾ।
ਜਿਹੜੀਆਂ ਸੰਗਤਾਂ ਆਈਆਂ ਉਹਨਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ, ਹੁਕਮਨਾਮੇ ਲਿਖ ਲਿਖ ਕੇ ਭੇਜੇ ਗਏ ਕਿ ਇਸ ਵਾਰ ਦੀ ਦਰਸ਼ਨ ਕਰਾਏ ਜਾਂਦੇ, ਉਹਨਾਂ ਦੇ ਵਿੱਚ ਉਸ ਖੰਡੇ ਦੇ ਦਰਸ਼ਨ ਵੀ ਕਰਾਏ ਜਾਂਦੇ ਜਿਸ ਖੰਡੇ ਨਾਲ ਕਲਗੀ ਪਰਮਾਤਮਾ ਨੇ ਖਾਲਸਾ ਸਾਜਿਆ ਸੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਤਿਆਰ ਕੀਤਾ।
ਅੱਜ ਤੋਂ ਬਾਅਦ ਦਇਆ ਰਾਮ ਤੋਂ ਤੁਸੀਂ ਦਇਆ ਸਿੰਘ, ਧਰਮ ਚੰਦ ਤੋਂ ਧਰਮ ਸਿੰਘ।
ਮਹਾਰਾਜ ਜੀ ਕਹਿੰਦੇ ਮੇਰੀ
ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਪਾਂ ਆ ਗਏ ਹਾਂ ਬਾਹਰ, ਤੇ ਆਹ ਸਾਹਮਣੇ ਹੈਗਾ ਇੱਧਰ ਮੰਜੀ ਸਾਹਿਬ। ਆਹ ਦੇਖੋ, ਇੱਥੇ ਜਿਹੜੇ ਅਸਤਰ ਸ਼ਸਤਰ ਸਾਰੇ ਪਏ ਨੇ। ਆ ਦੇਖੋ, ਆ ਇੱਧਰਲੀ ਸਾਈਡ ਹੈਗਾ ਗੁਰੂ ਘਰ ਪਾਤਸ਼ਾਹੀ ਦਸਵੀਂ, ਤੇ ਇੱਥੇ ਵੀ ਆਪਾਂ ਟੇਕਦੇ ਆ ਮੱਥਾ। ਚੱਲਦੇ ਅੰਦਰ। ਪਾਤਸ਼ਾਹੀ ਦਸਵੀਂ ਇੱਧਰੋਂ ਦਰਬਾਰ ਸਾਹਿਬ ਤੋਂ ਇੱਧਰਲੀ ਸਾਈਡ ਮੱਥਾ ਟੇਕਣ ਤੋਂ ਬਾਅਦ ਇੱਧਰ ਆ ਜਾਂਦੀਆਂ ਨੇ, ਫੋਟੋਆਂ ਲੱਗੀਆਂ ਦੇਖੋ ਹਨਾ, ਇਤਿਹਾਸ ਦੱਸਿਆ ਹੋਇਆ ਸਾਰਾ। ਤੇ ਇਹ ਦੂਜੀ ਸਾਈਡ ਵੀ, ਇੱਧਰਲੀ ਸਾਈਡ ਆਹ ਦੇਖੋ, ਸਾਰਾ ਇਤਿਹਾਸ ਦੱਸਿਆ ਹੋਇਆ talwandi sabo ਦਾ। ਮੱਥਾ ਟੇਕ ਕੇ ਆਪਾਂ ਆ ਗਏ ਬਾਹਰ, ਤੇ ਹੁਣ ਤੁਹਾਨੂੰ ਕੋਈ ਹੋਰ ਇਤਿਹਾਸ ਦੀ ਜਗ੍ਹਾ ਦੱਸਦੇ ਆ ਨਾ, ਕੋਈ ਇਤਿਹਾਸ ਬਾਰੇ, ਜਿਵੇਂ ਕਿ ਆਹ ਸਾਹਮਣੇ ਜਿਹੜੀ ਇਹਦੇ ਇਤਿਹਾਸ ਬਾਰੇ ਵੀ ਤੁਹਾਨੂੰ ਦੱਸਦੇ ਆ ਆਪਾਂ ਵੀ ਜਿਹੜਾ ਇਹ ਦਰਖਤ ਹੈ ਨਾ, ਇਹ ਮਤਲਬ ਜਿਹੜਾ ਇਹ ਦਰਖਤ ਹੈ ਨਾ, ਇਹਦੇ ਨਾਲ guru Gobind Singh ji ਨੇ ਆਪਦਾ ਘੋੜਾ ਬੰਨਿਆ ਸੀ, ਤੇ ਇਹ ਮਤਲਬ ਇਤਿਹਾਸਿਕ ਦਰਖਤ ਹੈ ਇੱਕ। ਆਹ ਦੇਖੋ, ਕਰੀਰ ਦਾ ਦਰਖਤ ਹੈ, ਕਰੀਰ ਦਾ, ਮਤਲਬ ਬਹੁਤ ਪੁਰਾਣਾ ਹੈ ਇਹ। ਆਹ ਦੇਖੋ, ਇਹਦੇ ਨਾਲ ਮਤਲਬ guru Gobind Singh ji ਨੇ ਆਪਦਾ ਘੋੜਾ ਬੰਨਿਆ ਸੀ। ਇਹ ਦਰਖਤ ਹੈ ਨਾ, ਇੱਥੇ ਘੋੜਾ ਬੰਨਿਆ ਸੀ ਗੁਰੂ ਗੋਬਿੰਦ ਸਿੰਘ ਨੇ ਨਾ। ਤੇ ਇਹਦੇ ਸਾਹਮਣੇ ਇੱਕ ਇੱਧਰਲੀ ਸਾਈਡ ਵੀ ਦਰਖਤ ਹੈ, ਇੱਥੇ ਵੀ ਘੋੜਾ ਬੰਨਿਆ ਸੀ ਹਨਾ, ਕਿਉਂਕਿ ਇੱਧਰ ਲਿਖਿਆ ਹੋਇਆ ਦੇਖੋ। ਤੇ ਇਹ ਕਰੀਰ ਦਾ ਦਰਖਤ ਹੈ ਜਿਹੜਾ ਇੱਧਰਲੀ ਸਾਈਡ ਵੀ ਹੈ।
ਦਮਦਮਾ ਸਾਹਿਬ ਗੁਰੂ ਘਰ ਤੋਂ ਇਧਰਲੀ ਸਾਈਡ ਲਾਗੇ ਲਾਗੇ ਇਤਿਹਾਸਕ ਗੁਰੂ ਘਰ ਬਹੁਤ ਨੇ ਤਲਵੰਡੀ ਸਾਬੋ, ਜਿਵੇਂ ਇਹ ਸਾਹਮਣੇ ਵਾਲਾ ਹਨਾ, ਤੇ ਇਹਦੇ ਬੈਕ ਸਾਈਡ ਵੀ ਗੁਰੂ ਘਰ ਹੈ, ਉਹ ਨਿਸ਼ਾਨ ਸਾਹਿਬ ਦਿਖ ਰਿਹਾ ਤੁਹਾਨੂੰ ਸਾਹਮਣੇ ਹਨਾ, ਤੇ ਇਹਦੇ ਲਾਗੇ ਲਾਗੇ ਬਹੁਤ ਗੁਰੂ ਘਰ ਨੇ ਜਿਹੜੇ ਇਤਿਹਾਸਕ ਗੁਰੂ ਘਰ ਨੇ। ਘਰ ਤੋਂ ਇਧਰਲੀ ਸਾਈਡ ਹੀ ਆ ਗਿਆ ਭੋਰਾ ਸਾਹਿਬ ਹਨਾ, ਇਹ ਪੁਰਾਤਨ ਭੋਰਾ ਸਾਹਿਬ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ। ਆਹ ਦੇਖੋ ਮੱਥਾ ਟੇਕਣਾ ਕਿੰਨੀਆਂ ਲਾਈਨ ਲੱਗ ਰਹੀ ਹੈ, ਦੂਰ ਦੂਰ ਤੱਕ ਲਾਈਨਾਂ ਲੱਗ ਰਹੀਆਂ ਨੇ ਇੱਥੇ। ਆਹ ਦੇਖੋ ਉਹ ਲਾਸਟ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ। ਇੱਧਰਲੀ ਸਾਈਡ ਆ ਗਿਆ ਜੀ ਪੁਰਾਤਨ ਖੂਹ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਖੂਹ ਹੈ ਨਾ, ਪੁਰਾਤਨ ਖੂਹ ਹੈ ਜੀ। ਆਹ ਦੇਖੋ ਕਿਵੇਂ ਸਿੱਕੇ ਡਿੱਗੇ ਪਏ ਨੇ ਹੱਥੋਂ। ਪੁਰਾਣਾ ਖੂਹ ਹੈ, ਕਾਫੀ ਪੁਰਾਣਾ ਹੈ ਜੀ ਇਹ। ਤੇ ਲੋਕ ਇੱਥੇ ਆ ਕੇ ਮੱਥਾ ਟੇਕਦੇ ਨੇ, ਜਿਵੇਂ ਸਿੱਕਿਆਂ ਦਾ ਹਨਾ, 10 ਦਾ 20 ਦਾ ਜਿੰਨਾ ਵੀ ਹੈ ਮੱਥਾ ਟੇਕਦੇ ਨੇ। ਬਹੁਤ ਪੁਰਾਣਾ ਖੂਹ ਹੈ ਜੀ ਇਹ। ਕਿੰਨੀ ਲਾਈਨ ਲੱਗ ਰਹੀ ਹੈ ਨਾ ਮੱਥਾ ਟੇਕਣ ਵਾਲਿਆਂ ਦੀ ਸੰਗਤਾਂ। ਅੱਜ ਲਾ ਲਓ ਕਿ ਸੰਗਰਾਂਦ ਹੈ ਤਾਂ ਕਰਕੇ ਵੀ ਜ਼ਿਆਦਾ ਇਕੱਠ ਹੈ ਨਾ, ਬਾਕੀ ਵਿਸਾਖੀ ਕਰਕੇ ਤਾਂ ਹੋਣਾ ਹੀ ਹੋਣਾ। ਲਾਸਟ ਤੱਕ ਲਾਈਨਾਂ ਲੱਗ ਰਹੀਆਂ ਨੇ। ਇਸ ਸਾਈਡ ਆ ਗਿਆ ਜੀ ਬੁੱਢਾ ਦਲ ਪੰਜਵਾਂ ਤਖਤ ਹਨਾ, ਕਲਿਆਣ ਸਰ ਸਰੋਵਰ। ਆਹ ਦੇਖੋ ਕੋਈ ਘਾਟਾ ਨਹੀਂ ਯਾਰ ਹਨਾ। ਇੱਧਰ ਛਬੀਲ ਲੱਗੀ ਹੋਈ ਹੈ ਠੰਡੇ ਪਾਣੀ ਦੀ, ਠੰਡੀ ਲੱਸੀ ਤੇ ਠੰਡਾ ਪਾਣੀ ਆ। ਦੇਖੋ ਨਿਹੰਗ ਸਿੰਘ ਬਾਬੇ ਹੋਰ ਲੱਗ ਰਹੇ ਨੇ ਵਰਤਾਉਣ। ਮੱਥਾ ਟੇਕ ਕੇ ਆਪਾਂ ਆ ਗਏ ਬਾਹਰ, ਤੇ ਤੁਸੀਂ ਆਹ ਦੇਖੋ ਯਾਰ ਬਾਹਰ ਮਾਹੌਲ ਆ ਨਾ ਮੇਲੇ ਦਾ, ਚਿੱਕੜੇ ਚਿੱਕੜ ਕਰਿਆ ਪਿਆ, ਪਾਣੀ ਛਿੜਕ ਗਿਆ, ਪਾਣੀ ਕਰਕੇ ਹੋਇਆ। ਬਾਕੀ ਇਕੱਠ ਬਹੁਤ ਜ਼ਿਆਦਾ ਹੈ ਨਾ, ਲਾ ਲਓ ਕਿ 10-11 ਦਾ ਟਾਈਮ ਹੋ ਰਿਹਾ, ਸੰਗਤਾਂ ਪਹੁੰਚੀ ਜਾਂਦੀਆਂ ਨੇ। ਇੱਧਰ ਦੁਕਾਨਾਂ ਲੱਗ ਰਹੀਆਂ ਨੇ ਸੇਲਾਂ। ਸਵੇਰੇ ਸਵੇਰੇ ਆਹ ਦੇਖੋ ਯਾਰ ਹਨਾ, ਕਿਸ਼ਤੀਆਂ ਝੂਲੇ ਹਜੇ ਰੁਕੇ ਪਏ ਨੇ, ਅਜੇ ਸਟਾਰਟ ਕੀਤੇ ਨਹੀਂ ਹੈਗੇ ਕਿਉਂਕਿ ਟਾਈਮ ਅਜੇ ਥੋੜ੍ਹਾ ਹੋਇਆ ਨਾ, ਸਵੇਰ ਦਾ ਟਾਈਮ ਹੈ। ਬਾਕੀ ਲੋਕ ਪਹੁੰਚੀ ਜਾਂਦੇ ਨੇ, ਬਹੁਤ ਇਕੱਠ ਹੈ ਉੱਥੇ, ਲਾਈਨਾਂ ਲੱਗ ਰਹੀਆਂ ਨੇ ਜਿੱਥੇ ਮੱਥਾ ਟੇਕਦੇ ਨੇ ਨਾ takh shiri damdama sahib ਗੁਰੂ ਘਰ ਹੈ ਜਿਹੜਾ, ਉੱਥੇ ਇੰਨੀਆਂ ਲਾਈਨਾਂ ਲੱਗ ਰਹੀਆਂ ਬਸ ਬਹੁਤ ਦੂਰ ਦੂਰ ਤੱਕ। ਬਾਕੀ ਤੁਸੀਂ ਇੱਧਰ ਦੇਖ ਹੀ ਲਓ।
ਕੀ ਆਂਦਾ ਸੀਗਾ ਭਾਈ ਇਹ? ਕਹਿੰਦਾ ਪੰਮੇ ਦਾ ਕੱਪੜੇ ਕੁੱਪੜੇ ਹੋਣਗੇ।
ਲੰਗਰ 'ਚ ਪਹੁੰਚ ਗਏ ਆਪਾਂ, ਖੀਰ ਪਵਾ ਲਈ ਨਾਲ ਪ੍ਰਸ਼ਾਦਾ, ਅਜੇ ਸਬਜ਼ੀ ਵਾਲਾ ਆਇਆ ਨਹੀਂ ਹੈਗਾ। ਇੱਧਰ ਦੇਖੋ ਲੰਗਰ, ਇੱਧਰ ਲੱਗ ਰਿਹਾ ਗੰਨੇ ਦੇ ਰਸ ਦਾ ਲੰਗਰ, ਤੇ ਇੱਧਰ ਗੰਨੇ ਦਾ ਰਸ ਪੀਂਦੇ ਆ।
ਠੰਡਾ ਗੰਨੇ ਦਾ ਰੋਹ ਤੇ ਠੰਡਾ ਪਾਣੀ ਛਕ ਕੇ ਜੀ। ਠੰਡਾ ਗੰਨੇ ਦਾ ਰੋਹ ਤੇ ਠੰਡਾ ਪਾਣੀ ਛਕ ਕੇ ਜੀ।
ਇਹ ਸੇਲਾਂ ਦੇਖੋ 30-30 ਰੁਪਏ, 20-20 ਰੁਪਏ ਸੇਲ। ਮੇਲਾ ਜਿਹੜਾ ਪੂਰਾ ਭਰ ਰਿਹਾ ਅੱਜ ਇੱਥੇ। ਇੱਧਰ ਦੁੱਧ ਆ ਗਿਆ ਨਾ, ਮਿਲਕ ਸ਼ੇਕ।
ਇੱਧਰ ਰੇਹੜੀ ਖੜੀ ਹੈ ਖੋਏ ਵਾਲੀ ਕੁਲਫੀ ਤੇ ਮਿਲਕ ਬਦਾਮ, ਬਹੁਤ ਵਧੀਆ ਤੇ ਟੇਸਟੀ ਮਿਲੇਗਾ।
ਯਾਰ ਇਕੱਠ ਬਹੁਤ ਹੋ ਗਿਆ, ਦੁਪਹਿਰਾ ਹੋ ਗਿਆ, ਬਹੁਤ ਜ਼ਿਆਦਾ ਇਕੱਠ ਹੋ ਗਿਆ। ਆਹ ਦੇਖੋ ਸੜਕ ਸਾਰੀ ਜਾਮ ਹੋ ਰਹੀ ਹੈ।
ਆ ਗਿਆ ਕੰਚ ਦੀਆਂ ਆਈਟਮਾਂ ਸਾਰੀਆਂ, ਕੰਚ ਦੇ ਗਲਾਸ, ਕੱਪੀਆਂ, ਸਾਰਾ ਕੁਝ ਹੈ ਕੰਚ ਦਾ। ਦੇਖੋ ਇੱਧਰ
ਆਹ ਟੋਕਰੇ ਆ, ਇੱਧਰ ਗੱਡੀਆਂ ਖੜੀਆਂ ਆਪਣੀਆਂ, ਰੇਹੜੀਆਂ, ਇਹਨਾਂ 'ਚ ਰੱਖ।
ਲਿਖਦੇ ਨੇ ਉਹ ਡੀਕਰੀਆਂ ਦੇ ਨਾਮ ਅੱਖਰ। ਆਹ ਦੇਖੋ, ਕਦੇ ਲਿਖਾਏ ਨੇ ਕਿਸੇ ਨੇ ਨਾਮ ਆਪਦਾ ਐਵੇਂ? ਆਹ ਦੇਖੋ, ਐ ਬਣਦਾ ਨਾਮ। ਇਹ ਡੀਕਰੀਆਂ ਦੇ ਉੱਪਰ ਨਾਮ ਲਿਖਦੇ ਨੇ ਸਾਰਾ। ਆਹ ਦੇਖੋ ਇਹ ਕਿੱਡੇ ਕਿੱਡੇ ਗੁਬਾਰੇ ਹਨਾ, ਕਮਾਲ ਦੇ ਨੇ, ਕਿੱਡੇ ਕਿੱਡੇ ਨੇ। ਤੇ ਉਧਰ ਜਿਹੜੇ ਚੰਡੋਲ ਉਹ ਚੱਲ ਪਈਆਂ। ਆਹ ਦੇਖੋ, ਦੁਪਹਿਰ ਦਾ ਟਾਈਮ ਹੋ ਗਿਆ, ਦੁਪਹਿਰੇ ਵੇਲੇ ਚਲਾਤੀ ਉਹਨਾਂ ਨੇ। ਇੰਨੀ ਭੀੜ ਹੈ ਯਾਰ, ਇੰਨਾ ਇਕੱਠ ਹੈ ਵੀ ਘੱਟੋ ਘੱਟ 2-3 ਕਿਲੋਮੀਟਰ ਤੱਕ ਲੰਬੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੂਰ ਦੂਰ ਤੱਕ ਆਉਣ ਲੱਗ ਰਿਹਾ। ਆਹ ਦੇਖੋ, ਉਹ ਖੰਡੇ ਲਵੋ ਬਹੁਤ ਦੂਰ ਤੱਕ। ਇੱਧਰ ਸਟੀਕਰ ਪਏ ਨੇ ਹਨਾ, ਜਿਵੇਂ ਦੇ ਸਟੀਕਰ ਲੈਣੇ ਨੇ, ਸਿੱਧੂ ਮੂਸੇ ਵਾਲੇ ਦੇ ਵੀ ਪਏ ਨੇ ਤੇ ਹੋਰ ਵੀ ਪਏ ਨੇ ਹਨਾ। ਤੇ ਆਹ ਉਹ ਪਾਣੀ 'ਚ ਰੱਖਣ ਵਾਲੀਆਂ ਸਮਾਨ ਜਿਹਾ ਆ ਗਿਆ, ਉਹ ਵੱਡਾ ਜਿਹਾ ਹੁੰਦਾ ਜਿਹੜਾ, ਨਿੱਕੇ ਨਿੱਕੇ ਫਿੰਡਾਂ ਜਿਹੀਆਂ। ਆ ਇੱਧਰਲੀ ਸਾਈਡ ਵੀ ਮਾਰਕੀਟ ਆ ਗਈ ਯਾਰ ਹਨਾ। ਬਟ ਰੋਡ ਤੋਂ ਜਦੋਂ ਆਪਾਂ ਇੱਧਰ ਨੂੰ ਅੰਦਰ ਨੂੰ ਐਂਟਰੀ ਕਰਦੇ ਆ ਗਲੀ 'ਚ, ਇੱਧਰ ਵੀ ਮਾਰਕੀਟ ਆ ਦੇਖੋ, ਇੱਥੇ ਵੀ ਦੁਕਾਨਾਂ ਨੇ। ਹੁਣ ਆਪਾਂ ਪਹੁੰਚ ਗਏ ਚੰਡੋਲਾਂ ਵਾਲੇ ਮਾਹੌਲ 'ਚ। ਆਹ ਦੇਖੋ ਇੱਧਰਲੀ ਸਾਈਡ ਕਿਸ਼ਤੀਆਂ ਤੇ ਆਹ ਇੱਥੋਂ ਦੀਆਂ ਮੋਟਰਸਾਈਕਲ ਜਿਹਾ ਘੁੰਮਿਆ ਕਰਦਾ ਹਨਾ, ਉਹ ਵੀ ਤੁਹਾਨੂੰ ਦਿਖਾਵਾਂਗੇ, ਪਰ ਇਹਦੀ ਟਿਕਟ ਹੋਣੀ ਮੈਨੂੰ ਲੱਗਦਾ। ਬਾਕੀ ਆਪਾਂ ਚੱਲਦੇ ਆਂ ਜਾਂ ਦੇਖਦੇ ਆਂ। ਇੱਧਰਲੀ ਸਾਈਡ ਆ ਕਿਸ਼ਤੀ ਅਜੇ ਸਲੋ ਹੀ ਚੱਲ ਰਹੀ ਹੈ ਨਾ, ਥੋੜੇ ਮੋਟੇ ਨੇ, ਪੰਜ ਚਾਰ ਕੁ ਜਣੇ ਨੇ ਤਾਂ ਕਰਕੇ। ਆਹ ਚੰਡੋਲ 'ਚ ਵੀ ਘੱਟ ਨੇ ਅਜੇ, ਇਹ ਵੀ ਸਲੋ ਚੱਲ ਰਹੀ ਹੈ ਅਜੇ। ਹਜੇ ਜਿਹੜਾ ਇੱਧਰ ਇਕੱਠ ਹੈ ਉਹ ਹੋਇਆ ਨਹੀਂ, ਕਿਉਂਕਿ ਹੁਣ ਇਹ ਸਟਾਰਟ ਕਰਿਆ ਇਹਨਾਂ ਨੇ ਇਹ ਚੰਡੋਲਾਂ ਵਾਲਾ ਕੰਮ ਜਿਹਾ। ਯਾਰ ਆਹ ਮਾਹੌਲ ਦੇਖਿਆ ਕਿਸੇ ਨੇ? ਆਹ ਜੀ ਖੇਡ, ਆਹ ਦੇਖੋ, ਇਹ ਮੈਂ ਇੱਕ ਦੋ ਵਾਰ ਮੈਂ ਚੜਿਆ ਇਹਦੇ ਉੱਪਰ, ਗਿਰਨੀ ਆ ਜਾਂਦੀ ਹੈ, ਇੱਕ ਇੱਕ ਵਗਾ ਵਗਾ ਮਾਰਦੀ ਹੈ ਇਹ। ਆਹ ਦੇਖੋ, ਪੂਰਾ ਤਕੜਾ ਮਾਹੌਲ ਹੈ, ਪੂਰਾ ਤਕੜਾ ਹੈ। ਆਹ ਦੇਖੋ ਇੱਧਰਲੀ ਸਾਈਡ ਆ ਗਿਆ ਜਗਾੜਮੈਂਟ ਜਿਹਾ ਨਾ, ਇਹ ਜਮੀ ਉੱਪਰ ਕਰ ਦੇਣਾ ਬੰਦਿਆਂ ਨੂੰ। ਤੇ ਆ ਇੱਧਰਲੀ ਸਾਈਡ ਬੱਚਿਆਂ ਵਾਲਾ ਆ ਗਿਆ ਹਨਾ। ਆਹ ਦੇਖੋ ਘੋੜੇ ਘਾੜੇ ਜਿਹੇ ਨੇ ਇਹ। ਆਹ ਖਤਰਨਾਕ ਆ ਯਾਰ। ਤੇ ਇੱਧਰ ਚੰਡੋਲ ਨੂੰ ਵੀ ਦੇਤੀ ਰੇਸ। ਆ ਇੱਧਰ ਸ਼ੂਟਿੰਗ ਵਾਲਾ ਸਿਸਟਮ ਆ ਗਿਆ ਨਾ, ਆਹ ਰਾਫਲ ਨਾਲ ਸ਼ੂਟ ਕਰਨਾ ਸਾਹਮਣੇ, ਫਿਰ ਇਹ ਇਨਾਮ ਦਿੰਦੇ ਨੇ ਜਿੰਨੇ ਵੱਧ ਸ਼ੂਟ ਕਰੋਗੇ ਹਨਾ। ਤੇ ਆਹ ਗਲਾਸਾਂ ਵਾਲਾ ਸਿਸਟਮ ਆ ਗਿਆ, ਇਹ ਵੀ ਹਰ ਇੱਕ ਮੇਲੇ 'ਚ ਹੁੰਦਾ ਹੀ ਹੈ। ਬਾਕੀ ਸਾਰੀਆਂ ਗੇਮਾਂ ਹੀ ਨੇ ਇੱਧਰਲੀ ਸਾਈਡ ਵਾਲੀਆਂ ਤਾਂ ਇਹ, ਕੋਈ ਕੁਛ ਜਿੱਤੋ, ਕੋਈ ਕੁਛ ਜਿੱਤੋ ਹਨਾ। ਆਹ ਦੇਖੋ, ਆਹ ਬੋਲਾਂ ਪਾਣੀਆਂ ਨੇ ਲੈਣ ਵਾਲ ਦੇ ਹਿਸਾਬ ਨਾਲ ਹਨਾ, ਫਿਰ ਉਹਨਾਂ 'ਚੋਂ ਇਨਾਮ ਦਿੰਦੇ ਨੇ ਇਹ। ਆ ਇੱਧਰਲੀ ਸਾਈਡ ਸੇਲ ਲੱਗ ਰਹੀ ਆ ਨਾ ਚੱਪਲਾਂ ਦੀ, ਜੀਨਾਂ ਦੀ, 150, 150 ਦੀ ਇੱਕ, 500 ਦੀਆਂ ਤਿੰਨ। ਆਹ ਦੇਖੋ ਸੇਲ ਹੀ ਸੇਲ ਹੈ।
ਲਓ ਬਈ, ਗੁਰੂ ਘਰ ਤੋਂ ਆ ਗਏ ਤੇ ਆਪਾਂ ਵਾਪਸ, ਤੇ ਹੁਣ ਪਹੁੰਚੇ ਆਪਾਂ ਬੱਸ ਸਟੈਂਡ, ਤੇ ਇੱਥੋਂ ਬੱਸ ਲੈ ਕੇ ਆਪਾਂ ਜਾਵਾਂਗੇ ਮੌੜਾਂ, ਮੌੜਾਂ ਤੋਂ ਜਾਵਾਂਗੇ ਫਿਰ ਆਪਾਂ ਟ੍ਰੇਨ ਤੇ ਜਾਖਲ। ਇੱਧਰ ਬੱਸ ਸਟੈਂਡ 'ਚ ਬੱਸ ਤੇ ਨਹੀਂ ਚਮਕਦੀ ਕੋਈ, ਪਤਾ ਕਰਦੇ ਆ। ਇੱਕ ਦੋ ਖੜੀਆਂ ਨੇ ਪਰ ਲੱਗਦਾ ਤਾਂ ਹੈ ਨਹੀਂ ਵੀ ਇਹ ਜਾਣਗੀਆਂ। ਤਲਵੰਡੀ ਨੂੰ ਜਾਣ ਤੋਂ ਯਾਰ ਬੱਸ ਸਟੈਂਡ 'ਚੋਂ ਬੱਸ ਨਹੀਂ ਮਿਲਦੀ ਗੀ, ਬਾਹਰ ਆ ਕੇ ਲੈਣੀ ਪੈਂਦੀ ਹੈ ਰੋਡ ਤੇ ਆ ਕੇ। ਤੁਰਦੇ ਤੁਰਦੇ ਯਾਰ ਮੈਂ ਮਾਰ ਲਿਆ ਸੌਦਾ, ਮੈਂ ਲੈ ਲਈ ਐਨਕ, ਕਿਉਂਕਿ ਮੇਰੇ ਕੋਲ ਜਿਹੜੀ ਪਹਿਲਾਂ ਸੀ ਉਹ ਸਹੀ ਨਹੀਂ ਸੀ, ਇਹ ਮਾੜਾ ਜਿਹਾ ਸਹੀ ਲੱਗਿਆ ਮੈਨੂੰ, ਤਾਂ ਕਰਕੇ ਇਹ ਮੈਂ ਲੈ ਲਈ। ਤੇ ਮੱਛਰ ਮੁੱਛਰ ਵਾਸਤੇ ਸਹੀ ਹੈ ਇਹ।
A few moments later.
ਲਓ ਜੀ, ਬੱਸ ਵਾਲਾ ਸਾਨੂੰ ਉਤਾਰ ਗਿਆ ਆਹ ਪੁਲ ਦੇ ਕੋਲ, ਤੇ ਹੁਣ ਪੁਲ ਦੇ ਨੀਚੇ ਜਾ ਰਹੇ ਹਾਂ ਪੌੜੀਆਂ ਪੌੜੀਆਂ, ਤੇ ਸਟੇਸ਼ਨ ਇੱਥੋਂ ਹੈਗਾ 500 ਮੀਟਰ। ਲਓ ਜੀ, ਪਹੁੰਚ ਗਏ ਆਪਾਂ ਮੌੜਾ ਰੇਲਵੇ ਸਟੇਸ਼ਨ। ਆਹ ਦੇਖੋ ਮੌੜ ਮੰਡੀ ਦਾ ਰੇਲਵੇ ਸਟੇਸ਼ਨ ਹੈ, ਤੇ ਆਹ ਸਾਹਮਣੇ ਆ ਗਿਆ ਰੇਲਵੇ ਲਾਈਨ ਟਰੈਕ। ਤੇ ਕਟਾ ਕਟੂ ਕੇ ਟਿਕਟ ਤੇ ਕਰਦੇ ਨੇ ਰੈਸਟ ਜਦੋਂ ਤੱਕ ਟ੍ਰੇਨ ਆਉਂਦੀ ਨਹੀਂ ਹੈਗੀ। ਕਿਵੇਂ ਲੱਗੀ ਵੀਡੀਓ? ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। Thank you.